ਇਹ ਡਾਕਟਰ ਨੇ ਟੀਕਾ ਗਲਤ ਲਾ ਤਾ, ਮੇਰੀ ਸਾਰੀ ਜ਼ਿੰਦਗੀ ਬਰਬਾਦ ਕਰਤੀ ਹੈ ਨਾ।
ਜਿਗਰੇ ਨਾਲ ਬਦਲੇ ਹਾਲਾਤ ਜਾਂਦੇ ਆ, ਓ ਵੱਡੇ ਜਿਗਰੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਹੈਰੀ ਅੱਜ ਹੋ ਗਿਆ ਲੇਟ ਤੇ ਰਹਿ ਗਏ ਨੇ ਸਾਰੇ 8 ਮਿੰਟ। ਤੇ ਹੁਣ ਘਰ ਗੈਸਟ ਆਏ ਸੀ ਤੇ ਲੇਟ ਹੋ ਗਈ। ਤੇ ਹੁਣ ਮੈਂ ਅੱਜ ਮੈਨੂੰ ਨਾ ਬਹੁਤ ਜ਼ਿਆਦਾ ਪਰੇਸ਼ਾਨੀ ਦਿਮਾਗ ਤੇ, ਅੱਜ ਮੈਂ ਉੱਥੇ ਵੀ ਜਾਣਾ ਵੇ ਆਪਣੇ ਡਾਕਟਰ ਦੇ। ਮੈਂ ਤੁਹਾਨੂੰ ਇੱਕ ਬੱਸ ਦਿਖਾਵਾਂ, ਇੱਕ ਬੱਸ ਨਹੀਂ, ਤੁਹਾਨੂੰ ਇੱਥੇ ਦੀ ਬੱਸ ਦਿਖਾਣੀ ਹੈ, ਕਿੰਨੀ ਵਧੀਆ ਬੱਸ ਹੈ। ਦੇਖਿਓ, ਆ ਦੇਖਿਓ ਕਿੰਨੀ ਸੋਹਣੀ ਬੱਸ ਹੈ ਨਾ। ਫਿਰ ਮੈਂ ਜਾਣਾ ਹੈ। ਨਹੀਂ ਬੇਟਿਆ, ਆ ਦੇਖੋ ਹੁਣ ਥੱਕ ਗਿਆ, ਕਹਿੰਦਾ ਮੈਂ ਪਿੱਛੇ ਬਹਿ ਜਾ, ਸਕੂਲੇ ਜਾਣਾ ਤਾਂ ਉੱਥੇ ਜਦੋਂ ਖੇਡਦਾ ਹੁੰਦਾ ਉਦੋਂ ਇਹਨੂੰ ਦੇਖਣ ਵਾਲਾ ਹੁੰਦਾ, ਉਹ ਦੌੜਦਾ ਭੱਜਦਾ ਜਦੋਂ। ਚੱਲ ਬਹਿ ਜਾ ਹੁਣ ਫੇਰ, ਹੁਣ ਬੈਠ ਜਾਵਾਂ ਕਹਿੰਦਾ ਪਿੱਛੇ ਦੇ। ਇਹਨੇ ਮੇਰੀ ਵੀਲਚੇਅਰ ਵੀ ਖਰਾਬ ਕਰਨੀ ਹੈ। ਹੁਣ ਮੈਂ ਡਾਕਟਰ ਕੋਲ ਜਾਣਾ ਸਪੈਸ਼ਲ, ਵੀਲਚੇਅਰ ਲਿਖਾਣ ਹੀ ਜਾਣਾ ਹੈ। ਤੇ ਕੁਝ ਦਵਾਈਆਂ ਹੀ, ਵੈਸੇ ਹੀ ਨਾਰਮਲ ਜਿਹੀਆਂ ਦਵਾਈਆਂ ਸਿਰ ਦੁਖਣ ਵਾਲੀਆਂ, ਉਹ ਲਿਖਾਣ ਜਾਣਾ ਤੇ ਵੀਲਚੇਅਰ ਲਿਖਾਣ ਜਾਣਾ, ਕਿਉਂਕਿ ਇਹਨਾਂ ਨੇ ਨਾ ਪਿੱਛੇ ਜੋ ਨਿਆਣੇ ਪਿੱਛੇ ਵੀਲਚੇਅਰ ਤੇ ਖੜ੍ਹ ਜਾਂਦੇ ਨੇ, ਇਹ ਦੇਖਦੇ ਆਪਣਾ ਸੁੱਖ। ਤੇ ਵੀਲਚੇਅਰ ਮੇਰੀ ਹੋ ਗਈ ਹੈ ਖਰਾਬ, ਬਹੁਤ ਸਲੋ ਚੱਲਦੀ ਹੈ। ਇਹਨੇ ਖੜਕਾ ਛੱਡੀ, ਸਾਲ ਨਹੀਂ ਹੋਇਆ ਅਜੇ ਤੱਕ। ਤੇ ਪਹਿਲੀ ਵੀਲਚੇਅਰ ਮੈਂ 8-9 ਸਾਲ, 8 ਸਾਲ ਕੱਢੀ ਹੈ। ਤੇ ਹੁਣ ਇਹ ਖੋਤੇ ਜਿੱਡੇ ਹੋ ਗਏ ਨੇ, ਖੋਤੇ ਜਿੱਡੇ। ਆਹ ਦੇਖੋ ਭਲਾ ਚੰਗਾ ਲੱਗਦਾ ਉੱਤੇ ਚੜ੍ਹਿਆ? ਬੇਟੇ ਤੁਰ ਕੇ ਜਾਈਦਾ ਹੁੰਦਾ ਏ, ਤੁਰ ਕੇ ਪੁੱਤਰ ਜਾਈਦਾ ਹੁੰਦਾ, ਫਿਰ ਵੀਲਚੇਅਰ ਖਰਾਬ ਹੋ ਜਾਏਗੀ, ਮੰਮਾ ਕਦੋਂ ਛੱਡਣ ਆਏਗੀ ਤੈਨੂੰ?
ਤੁਸੀਂ ਥੱਕ ਜਾਂਦੇ ਨਾ, ਸੁਪਰਸਟਾਰ ਸੀ।
ਆਹੋ, ਤੂੰ ਸੁਪਰਸਟਾਰ ਹੈ ਨਾ, ਤੁਸੀਂ ਤਾਂ ਸੁਪਰਸਟਾਰ ਹੋ, ਅਸੀਂ ਥੋੜਾ ਸੁਪਰਸਟਾਰ ਹਾਂ। ਤੇ ਹੁਣ ਫਿਰ ਆਪਾਂ ਜਾ ਕੇ ਫਿਰ ਡਾਕਟਰ ਦੇ ਦਵਾਈਆਂ ਦਵੂਈਆਂ ਲਿਖਾ ਕੇ, ਵੀਲਚੇਅਰ ਲਿਖਾ ਕੇ ਫਿਰ ਆਪਾਂ ਦੇਖਦੇ ਹਾਂ। ਚੱਲ ਹੈਰੀ ਜਾ। ਬਾਏ। ਮੰਮਾ ਇੱਥੇ ਖਲੋਤੀ, ਜਾ। ਮੈਂ ਨਾ ਆਪਣੀ ਵੀਲਚੇਅਰ ਖਰਾਬ ਕਰ ਲਈ, ਦੇਖ ਲਓ, ਪਰ ਫਿਰ ਮੈਂ ਹੈਰੀ ਨੂੰ ਜ਼ਿਆਦਾ ਕਹਿੰਦੀ ਨਹੀਂ, ਕਿਉਂਕਿ ਮੈਂ ਕਹਿੰਦੀ ਆ ਕਿ ਸਾਰੇ ਗੱਡੀਆਂ ਤੇ ਆਉਂਦੇ, ਸਾਰਿਆਂ ਦੀਆਂ ਮਾਵਾਂ ਗੱਡੀਆਂ ਤੇ ਛੱਡਣ ਆਉਂਦੀਆਂ ਨੇ, ਹਨਾ। ਤੇ ਸਾਡੀ ਤੇ ਆਹੀ ਗੱਡੀ ਹੈ ਨਾ, ਤੇ ਇੱਕ ਹਿਸਾਬ ਦੀ। ਹੁਣ ਹੈਰੀ ਜਦੋਂ ਜਵਾਨ ਹੋਏਗਾ ਤੇ ਉਦੋਂ ਲਾਇਸੈਂਸ ਲਏਗਾ ਤੇ ਉਦੋਂ ਮੈਨੂੰ ਚਲੋ ਥੋੜਾ ਬਹੁਤਾ ਸੁੱਖ ਹੋ ਜਾਏਗਾ, ਹਨਾ। ਹੁਣ ਤੇ ਮੈਂ ਉਹਦੀ ਮਾਂ ਵਾਂ ਤੇ ਮੈਂ ਹੀ ਉਹਨੂੰ ਜਿੱਦਾਂ ਵਿਚਾਰਾ ਕਹਿੰਦਾ ਉਹਦੀ ਹਰ, ਹਨਾ, ਕਰਨੀ ਹੈਗੀ ਖੁਆਇਸ਼ ਪੂਰੀ। ਤੇ ਫਿਰ ਮਾਂ ਤੇ ਮਾਂ ਤੇ ਮਾਂ ਹੀ ਹੈ ਨਾ, ਮਾਂ ਨੇ ਤਾਂ ਕਰਨਾ ਹੀ ਕਰਨਾ। ਰੱਬ ਨੇ ਚੰਗੀ ਸੋਚ ਵਾਲਾ ਬੱਚਾ ਦਿੱਤਾ ਹੈ, ਹਨਾ। ਚਲੋ ਇਹਦੀਆਂ ਵੱਡੀਆਂ ਉਮਰਾਂ ਹੋਣ ਤੇ ਗਾਂਹ ਵੀ ਸੋਚ ਇਹਦੀ ਵਧੀਆ ਹੀ ਰਵੇ, ਹਨਾ। ਆਪਾਂ ਤੇ ਇਹੀ ਕਹਿੰਦੇ ਹਾਂ ਗਾਂਹ ਸੋਚ ਵਧੀਆ ਹੀ ਰਵੇ। ਤੇ ਚਲੋ ਮੇਰਾ ਵੀ ਜੋ ਮੈਂ ਮਿਹਨਤ ਕਰਦੀ ਪਈ ਤੇ ਮੇਰੀ ਵੀ ਸਫਲ ਹੋ ਜੇ, ਹਨਾ।
ਵੈਸੇ ਬਹੁਤ ਜ਼ਿਆਦਾ ਚੰਗਾ ਏ, ਦਿਲ ਦਾ ਇੰਨਾ ਚੰਗਾ, ਇੰਨਾ ਮੇਰਾ ਕਰਦਾ ਹੈ ਨਾ, ਇੰਨਾ ਕਰਦਾ ਹੈ ਨਾ ਮੇਰਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਚਲੋ ਮੈਂ ਉਹੀ ਕਹਿੰਦੀ, ਵਾਹਿਗੁਰੂ ਇੱਦਾਂ ਹੀ ਮਿਹਰ ਬਣਾਈ ਰੱਖੇ, ਹਨਾ। ਆਪਾਂ ਕਿਸੇ ਦੀ ਗਰੰਟੀ ਨਹੀਂ ਦੇ ਸਕਦੇ ਹੈਗੇ, ਆਪਾਂ ਤੇ ਵਾਹਿਗੁਰੂ ਨੂੰ ਕਹਿ ਸਕਦੇ, ਪਰਮਾਤਮਾ ਤੂੰ ਇੱਦਾਂ ਹੀ ਸਦਾ ਉਹਦਾ ਦਿਮਾਗ ਰੱਖੀਂ, ਇੱਦਾਂ ਹੀ ਹਰ ਬੱਚਾ ਆਪਣੇ ਮਾਂ ਪਿਓ ਦੀ ਸੇਵਾ ਕਰੇ, ਹਨਾ। ਤੇ ਮੇਰਾ ਦੁੱਖ ਬੜਾ ਮੰਨਦਾ ਹੈ, ਮੇਰਾ ਨਾ ਬੜਾ ਦੁੱਖ ਮੰਨਦਾ ਹੈ। ਜੇ ਕਿਤੇ ਮੈਨੂੰ ਮਾੜੀ ਜਿਹੀ ਵੀ ਸਿਰ ਦਰਦ ਹੋਣ ਲੱਗ ਪਏ ਜਾਂ ਕਿੱਦਾਂ, "ਮੰਮਾ ਤੁਸੀਂ ਠੀਕ ਹੋ? ਮੰਮਾ ਤੁਸੀਂ ਇੱਦਾਂ," ਅੱਗੇ ਪਿੱਛੇ। ਵੈਸੇ ਵੀ ਤੁਸੀਂ ਦੇਖਿਆ ਹੋਣਾ ਨਾ, ਵਿਚਾਰਾ ਹੈਲਪ ਕਰਾਉਂਦਾ ਰਹਿੰਦਾ ਮੇਰੀ। ਬੜਾ ਆਸਰਾ ਮੈਨੂੰ ਇਹਦਾ, ਬਹੁਤ ਜ਼ਿਆਦਾ ਆਸਰਾ। ਵਾਹਿਗੁਰੂ ਵੱਡੀਆਂ ਵੱਡੀਆਂ ਉਮਰਾਂ ਕਰੇ ਸਾਰਿਆਂ ਦੇ, ਬੱਚੇ ਜੁਗ ਜੁਗ ਜੀਣ, ਸਾਰਿਆਂ ਦੇ ਮਾਵਾਂ ਦੇ ਆਸਰੇ, ਕੀ ਧੀ ਤੇ ਕੀ ਪੁੱਤਰ, ਸਾਰਿਆਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਹੋਣ। ਤੇ ਮੈਨੂੰ ਤੇ ਥੋੜ੍ਹਾ ਜ਼ਿਆਦਾ ਇੱਦਾਂ ਵੀ ਹੈ ਕਿ ਹਨਾ, ਚਲੋ ਮੈਂ ਡਿਸੇਬਲ ਹਾਂ ਤੇ ਮੇਰਾ ਬੱਚਾ ਥੋੜ੍ਹਾ, ਹਨਾ, ਤੁਹਾਨੂੰ ਪਤਾ ਹੀ ਮੈਂ ਆਪਣੇ ਹਿਸਾਬ ਨਾਲ ਥੋੜ੍ਹਾ ਜਿਹਾ ਸੋਚਦੀ ਹਾਂ ਨਾ। ਤੇ ਸਾਰਾ ਮੇਰਾ ਇਹਦੇ ਤੇ ਹੀ ਹੈ ਫੋਕਸ ਸਾਰਾ, ਜੋ ਵੀ ਇਹਨੂੰ ਮੈਂ ਚੰਗੀ ਪਰਵਰਿਸ਼ ਦੇਵਾਂ, ਵੱਧ ਤੋਂ ਵੱਧ ਚੰਗਾ ਇਹਨੂੰ ਸਿਖਾਵਾਂ, ਚੰਗਾ ਇਹ ਕਰੇ, ਵਧੀਆ ਇੱਕ ਬਣੇ ਬਿਜ਼ਨਸਮੈਨ, ਕੋਈ ਵਧੀਆ ਅਹੁਦੇ ਤੇ ਜਾਵੇ। ਅੱਗੋਂ ਵਾਹਿਗੁਰੂ ਜੀ ਦੀ ਮਰਜ਼ੀ ਹੈ, ਹਨਾ। ਕਿ ਮੈਂ ਵੀ ਠੀਕ ਹੁੰਦੀ ਤੇ ਮੈਨੂੰ ਇਹ ਪੋਲੀਓ ਵਰਗਾ ਰੋਗ ਨਾ ਲੱਗਦਾ, ਹਨਾ। ਇੱਕ ਡਾਕਟਰ ਦੀ ਗਲਤੀ ਕਰਕੇ, ਡਾਕਟਰ ਨੇ ਟੀਕਾ ਗਲਤ ਲਾ ਤਾ, ਮੇਰੀ ਸਾਰੀ ਜ਼ਿੰਦਗੀ ਬਰਬਾਦ ਕਰਤੀ, ਹਨਾ। ਕਈ ਦੇਖਦੇ ਨੇ, ਕਈ ਪੁੱਛਦੇ ਨੇ ਕਮੈਂਟਾਂ 'ਚ ਕਿ ਦੀਦੀ ਤੁਹਾਨੂੰ ਸੱਟ ਕਦੋਂ ਦੀ ਲੱਗੀ ਹੈ? ਮੈਨੂੰ ਸੱਟ ਨਹੀਂ ਲੱਗੀ ਹੈਗੀ, ਮੈਨੂੰ ਪੋਲੀਓ, ਮੈਨੂੰ ਡਾਕਟਰ ਨੇ ਟੀਕਾ ਗਲਤ ਲਾਤਾ ਸੀ। ਨਹੀਂ ਤਾਂ ਤੁਹਾਨੂੰ ਪਤਾ ਹੀ ਇੱਥੇ ਬੁਖਾਰ ਚੜ੍ਹਿਆ ਹੋਵੇ ਤੇ 4 ਦਿਨ ਮੰਜੇ ਤੇ ਪੈਣਾ ਔਖਾ ਹੋ ਜਾਂਦਾ ਵੇ। ਤੇ ਮੈਂ ਤੇ 10 ਸਾਲ ਮੰਜੇ ਤੇ ਕੱਟੇ ਨੇ, 10 ਸਾਲ ਲਗਾਤਾਰ। ਚਲੋ ਬਾਕੀ ਪੁਰਾਣੇ ਯੂਜ਼ਰਸ ਨੂੰ ਪਤਾ ਹੈ, ਸਾਰੀ ਆਪਣੀ ਕਹਾਣੀ ਦੱਸੀ ਮੈਂ। ਤੇ ਹੁਣ ਨਵੇਂ ਪੁੱਛਦੇ ਨੇ ਤੇ ਫਿਰ ਟਾਈਮ ਕੱਢ ਕੇ ਨਾ ਫਿਰ ਮੈਂ ਵੀਡੀਓ ਇੱਕ ਬਣਾਵਾਂਗੀ, ਕਿਉਂਕਿ ਉਹ ਵੀਡੀਓ ਕਾਫੀ ਟਾਈਮ ਦੀਆਂ ਨੇ ਨਾ, ਤਾਂ ਫਿਰ ਪਿੱਛੇ ਚੱਲ ਗਈਆਂ ਨੇ ਪਹਿਲੀਆਂ ਪੁਰਾਣੀਆਂ ਵੀਡੀਓ। ਹਾਂਜੀ। ਹਾਏ ਨੀ, ਆਹ ਕਿੰਨਾ ਸੋਹਣਾ ਕੀ ਵੇ, ਏਦਾਂ ਲੱਗਦਾ ਜਿੱਦਾਂ ਨਾ ਉਹ ਵੇ, ਆਹ ਕੀ ਕਹਿੰਦੇ ਨੇ ਉਹਨੂੰ, ਕੀ ਨਾਂ ਹੈ, ਸਟ੍ਰਾਬੇਰੀ। ਮੈਂ ਦੱਸਾਂ ਤੁਹਾਨੂੰ, ਆਹ ਪਈ ਦੇਖੋ, ਕਿੰਨੇ ਪਿਆਰੇ ਨੇ। ਤੁਹਾਨੂੰ ਲੱਗਣਾ ਫੁੱਲ, ਦੇਖੋ ਮੈਂ ਜ਼ੂਮ ਕਰਕੇ ਦੱਸਦੀ ਹਾਂ। ਆਹ ਦੇਖਿਓ, ਸਟ੍ਰਾਬੇਰੀ ਹੈ ਨਾ, ਦੇਖਿਓ। ਇਹ ਪਤਾ ਕਿੰਨੀ ਕੁ, ਜਿੰਨਾ ਕੁ ਇਹਦੇ ਵਿੱਚ ਹੁਣ ਜ਼ੂਮ ਕਰਕੇ ਵੱਡੀ ਆਂਦੀ ਪਈ ਹੈ। ਇਹਦਾ ਸਾਈਜ਼ ਪਤਾ ਕਿੰਨਾ ਹੈ? ਜਿੰਨਾ ਇੱਕ ਤੁਸੀਂ ਲਾ ਲਓ, ਉਹ ਨਹੀਂ ਹੁੰਦੀ ਤੰਬੂੜੀ, ਹਨਾ, ਉਨਾ ਹੈ। ਹੁਣ ਦੇਖ ਲਓ ਕਿੰਨੇ ਵਧੀਆ ਲੱਗੇ ਨੇ। ਆਹ ਦੇਖੋ, ਆਹ ਦੇਖੋ, ਇੱਥੇ ਤੇ ਬਹੁਤ ਲੱਗੀਆਂ ਨੇ।
ਗਾਂਹ ਗਾਂਹ ਤੇ ਬਹੁਤ ਹੈ। ਨਹੀਂ, ਫਿਰ ਕਿਸੇ ਨੇ ਲਾਈਆਂ ਹੋਣੀਆਂ ਨੇ। ਸਟ੍ਰਾਬੇਰੀਜ਼ ਨੇ ਮੇਰਾ ਦਿਮਾਗ ਖੁਸ਼ ਕਰਤਾ, ਮੈਨੂੰ ਖੁਸ਼ ਕਰਤਾ। ਸਾਡਾ ਆ ਗਿਆ ਦਰਖਤ ਉਹਦਾ, ਲਗਾਠਾਂ ਦਾ। ਹੁਣ ਮੈਂ ਤੁਹਾਨੂੰ ਲਗਾਠਾਂ ਵੀ ਦੱਸ ਹੀ ਦਿੰਨੀ ਆ। ਚੈੱਕ ਕਰੋ ਜਰਾ ਲਗਾਠਾਂ। ਲਗਾਠਾਂ ਦੇਖੋ ਕਿੰਨੇ ਵਧੀਆ ਹੈ, ਬੜੀ ਉੱਚੀਆਂ ਹੈ। ਇੱਕ ਦਿਨ ਪਾਏ ਤੇ ਹਨਾ, ਇੱਥੇ ਕੋਈ ਨਾ ਵਿਚਾਰਾ ਕਾਲਾ ਜਾਂਦਾ ਪਿਆ ਸੀ ਤੇ ਅਸੀਂ ਉਹਨੂੰ ਕਿਹਾ ਅਸੀਂ ਖਾਣੀਆਂ ਤੇ ਲਾ ਦੇ ਹਨਾ। ਤੇ ਕਾਲੇ ਬੜੇ ਚੰਗੇ ਹੁੰਦੇ ਨੇ, ਕਾਲਿਆਂ ਦਾ ਨੇਚਰ ਬਹੁਤ ਚੰਗਾ ਹੈ, ਗੋਰਿਆਂ ਤੋਂ ਵੀ ਜ਼ਿਆਦਾ ਚੰਗਾ ਇਹਨਾਂ ਦਾ ਨੇਚਰ। ਤੇ ਨਾ ਇਹ ਨਹੀਂ ਕਿ ਉਹਨਾਂ ਨੇ ਲਗਾਠਾਂ ਲਾਹ ਕੇ ਦਿੱਤੀਆਂ, ਵੈਸੇ ਵੀ ਨੇਚਰ ਚੰਗਾ ਉਹਨਾਂ ਦਾ। ਤੇ ਉਹਨੇ ਨਾ ਪੂਰੀ ਟਾਹਣੀ ਖਿੱਚ ਲਈ ਤੇ ਟਾਹਣੀ ਉਹ ਨਾਲੋਂ ਟੁੱਟ ਗਈ ਤੇ ਸਾਨੂੰ ਨਾ ਉਹਨੇ ਟਾਹਣੀ ਤੋੜ ਕੇ ਦੇ ਦਿੱਤੀ। ਸਾਡੇ ਮਾਮੇ ਨਾ ਦੇਖ ਲੈਣ ਇੱਥੇ, ਮੈਂ ਕਿਹਾ। ਤੇ ਫਿਰ ਉਹ ਲਾਹ ਕੇ ਲਗਾਠਾਂ ਤੇ ਫਿਰ ਟਾਹਣੀ ਸੱਟੀ ਇੱਕ ਸਾਈਡ ਤੇ, ਤੇ ਫਿਰ ਲਿਫਾਫੇ 'ਚ ਪਾਈਆਂ ਲਗਾਠਾਂ। ਤੇ ਇਹ ਗੱਲਾਂ ਤੇ ਬਾਤਾਂ ਤੇ ਹੋਣਾ ਬਸ। ਮੇਰਾ ਡਾਕਟਰ ਵੀ ਆ ਚੱਲਾ, ਗੱਲਾਂ ਗੱਲਾਂ 'ਚ ਦੇਖ ਲਓ। ਹੈਂ, ਪੈਦਲ ਵਾਲਾ ਰਸਤਾ ਦੇਖੋ। ਮੈਨੂੰ ਨਾ ਇੱਥੇ ਦੇ ਪੈਦਲ ਵਾਲੇ ਰਸਤੇ ਬੜੇ ਪਸੰਦ ਨੇ। ਦੇਖੋ ਕਿੰਨਾ ਪਿਆਰਾ ਤੇ ਸਾਫ਼ ਸੁਥਰਾ। ਆ ਗਿਆ ਸਾਡਾ ਡਾਕਟਰ। ਹੁਣ ਅਸੀਂ ਉੱਪਰ ਚੜ੍ਹ ਕੇ ਇੱਥੋਂ ਤੇ ਜਾਣਾ ਡਾਕਟਰ ਦੇ। ਹਾਂ, ਡਾਕਟਰ ਸਾਡਾ ਫੈਮਿਲੀ। ਤੇ ਹੁਣ ਮੈਂ ਚੱਲੀ ਅੰਦਰ। ਵੀਲਚੇਅਰ ਦੀ ਪਰਚੀ ਤੇ ਮੈਨੂੰ ਮਿਲ ਗਈ ਏ, ਦੇ ਤੀ ਉਹਨੇ, ਤੇ ਹੁਣ ਦਵਾਈਆਂ ਨਹੀਂ ਮਿਲੀਆਂ। ਉਹ ਕਹਿੰਦੇ ਦੁਬਾਰਾ ਆਉਣਾ ਪੈਣਾ। ਚਲੋ, ਮੈਂ ਕਿਹਾ ਦੁਬਾਰਾ ਆ ਜਾਵਾਂਗੇ, ਇੰਨੀ ਗਰਮੀ ਹੁਣ। ਮੈਂ ਕਿਹਾ ਚੱਲ ਅੱਜ ਸਾਰਾ ਕੰਮ ਨਿਬੜ ਜਾਂਦਾ। ਹੁਣ ਮੈਨੂੰ ਫੇਰ ਸੋਮਵਾਰ ਆਉਣਾ ਪੈਣਾ। ਇਹ ਕੰਮ ਏਦਾਂ ਵੱਧਦੇ ਨੇ। ਰਿਸੈਪਸ਼ਨ ਤੇ ਜਿੱਦਾਂ ਬੈਠੀ ਹੁੰਦੀ ਨਾ, ਉਹ ਅੱਗੇ ਡਾਕਟਰ ਨੂੰ, ਮਤਲਬ ਕਿ ਅੰਦਰੋਂ ਲਿਖਵਾ ਕੇ ਲੈ ਕੇ ਆਉਂਦੀ ਡਾਕਟਰ ਕੋਲੋਂ। ਤੇ ਡਾਕਟਰ ਕੋਲ ਵੈਸੇ ਮੈਂ ਅਪਾਇੰਟਮੈਂਟ ਲਿੱਤੀ ਸੀ, ਡਾਕਟਰ ਨੇ ਮੈਨੂੰ ਕਿਹਾ ਸੀ ਇੰਨੇ ਵਜੇ ਆ ਜਾਈਂ, ਤੇ ਮੈਂ ਆ ਗਈ ਹਾਂ। ਤੇ ਅੱਗੋਂ ਉਹਨੇ ਪਰਚੀ ਲਿਖ ਕੇ ਉਹਨੂੰ ਦੇ ਦਿੱਤੀ, ਉਹਨੇ ਗਾਂਹ ਮੈਨੂੰ ਦੇ ਦਿੱਤੀ। ਜੇ ਮੈਂ ਡਾਕਟਰ ਕੋਲ ਸਿੱਧੀ ਜਾਂਦੀ ਤੇ ਮੈਂ ਉਹ ਵੀ ਲਿਖਾ ਲੈਣੀ ਸੀ ਦਵਾਈ। ਛੁੱਟੀਆਂ ਦਾ ਕੰਮ ਜਿਹੜੀ ਉਹ ਕਿਤਾਬ ਮਿਲਣੀ ਸੀ ਤੇ ਉਹ ਲੈਣੀ ਸੀ ਤੇ ਉਹ ਲਿੱਤੀ ਹੁਣ। ਤੇ ਮਾਰਕੀਟ 'ਚੋਂ ਆਈ ਸੀ ਮੈਂ, ਮਾੜਾ ਜਿਹਾ ਘੁੰਮ ਫਿਰ ਆਈ ਸੀ ਤੇ ਮਾਰਕੀਟ 'ਚੋਂ ਸਿਰਫ ਇਹੀ ਲੈ ਕੇ ਆਈ ਹਾਂ ਖਾਣ ਲਈ। ਜੇ ਹੈਰੀ ਇੱਥੇ ਹੁੰਦਾ ਨਾ ਤਾਂ ਉਹਨੇ ਖਿੱਲਰ ਜਾਣਾ ਸੀ ਕਿ ਮੈਨੂੰ ਆਹ ਲੈ ਕੇ ਦੇ ਮੰਮਾ, ਆਹ ਲੈ ਕੇ ਦੇ। ਤੇ ਹੁਣ ਉਹ ਵਲੋਗ 'ਚ ਦੇਖ ਕੇ ਖਿੱਲਰੇਗਾ। ਇਹ ਰਸਤਾ ਬੜਾ ਔਕਵਰਡ ਜਿਹਾ ਤੇ ਮਾੜੀ ਜਿਹੀ ਸਪੇਸ ਹੈ। ਇੱਥੇ ਮੇਰੀ ਵੀਲਚੇਅਰ ਚੜ੍ਹਦੀ ਨਹੀਂ, ਤੇ ਜੇ ਚੜ੍ਹ ਵੀ ਗਈ ਪਿੱਛੋਂ ਤੇ ਅੱਗੋਂ ਉਤਰਨ ਦਾ ਨਹੀਂ ਹੈਗਾ ਹਿਸਾਬ। ਤੇ ਸੋਹਣਾ ਖਤਰਨਾਕ ਬੜਾ ਰਸਤਾ ਹੈ, ਲੰਘਦੀ ਆ। ਉਹ ਦੇਖੋ, ਇੱਥੋਂ ਆਵਾਜਾਈ ਬਹੁਤ ਗੱਡੀਆਂ ਦੀ। ਹੁਣ ਨਾ ਮੈਂ ਫਾਰਮੇਸੀ ਤੇ ਪਹੁੰਚ ਗਈ ਆ ਤੇ ਇੱਕ ਵਾਰੀ ਟਰਾਈ ਕਰਨ ਲੱਗੀ ਆ। ਇਹ ਵੈਸੇ ਫਾਰਮੇਸੀ ਵਾਲੇ ਸਾਰੇ ਮੈਨੂੰ ਜਾਣਦੇ ਹੀ ਨੇ, ਉਹਨਾਂ ਨੂੰ ਪਤਾ ਹੈ ਕਿ ਹਰ ਵਾਰ ਇਹ ਉਹ ਲਿਆ ਕੇ ਦਿੰਦੀ ਏ ਪਰਚੀ ਤੇ ਰਸੀਦ, ਹਨਾ। ਤੇ ਉਹਨਾਂ ਨੂੰ ਮੈਂ ਕਹਿ ਦਿੰਦੀ ਹੁੰਦੀ ਜਦੋਂ ਕਿਤੇ ਨਹੀਂ, ਹੁਣ ਡਾਕਟਰ ਨੇ 2 ਦਿਨ ਬਹਿਣਾ ਨਹੀਂ ਹਨਾ, ਤੇ ਫਿਰ ਅਗਲੇ ਹਫ਼ਤੇ ਜਾਣਾ ਪੈਣਾ ਹਨਾ, ਤੁਹਾਨੂੰ ਪਤਾ ਹੀ ਹੈ ਧੁੱਪ ਏ। ਤੇ ਮੈਂ ਕਹਿੰਦੀ ਜੇ ਇੱਦਾਂ ਹੀ ਟਰਾਈ ਵੱਜ ਕੇ ਮਿਲ ਜੇ ਹਨਾ, ਤੇ ਫਿਰ ਮੈਨੂੰ ਲੋੜ ਨਾ ਪਏਗੀ ਆਉਣ ਦੀ ਅਗਲੇ ਹਫਤੇ ਦੁਬਾਰਾ ਗਰਮੀ 'ਚ। ਹੁਣ 10:30 ਹੀ ਹੋਏ ਨੇ ਤੇ ਇੰਨੀ ਸਿਰ ਤਪਦਾ ਪਿਆ ਨਾ, ਸਿੱਧੀ ਧੁੱਪ ਸਿਰ ਤੇ ਪੈਂਦੀ ਪਈ ਤੇ ਸਿਰ ਮੇਰਾ ਏਦਾਂ ਗਰਮ ਹੋਇਆ ਪਿਆ ਨਾ, ਕੋਈ ਹਿਸਾਬ ਨਹੀਂ, ਤਾਲੂਆ। ਤੇ ਫਿਰ ਬਾਅਦ ਵਿੱਚ ਮੇਰਾ ਸਿਰ ਬੜਾ ਦੁਖਦਾ, ਫਿਰ ਹਫ਼ਤਾ ਹਫ਼ਤਾ ਹਟਦਾ ਨਹੀਂ ਹੈਗਾ। ਤੇ ਹੁਣ ਮੈਂ ਟਰਾਈ ਕਰਨ ਲੱਗੀ ਹਾਂ। ਵੈਸੇ ਬਹੁਤ ਚੰਗੇ ਨੇ, ਉਹਨਾਂ ਨੂੰ ਕਹਿਣਾ ਕਿ ਤੁਹਾਨੂੰ ਬਾਅਦ ਚ ਪਰਚੀ ਲਿਆ ਕੇ ਦਿਖਾ ਦਾਂਗੀ। ਮੈਂ ਟਰਾਈ ਮਾਰਦੀ ਹਾਂ ਤੇ ਫਿਰ ਤੁਹਾਨੂੰ ਦੱਸਦੀ ਹਾਂ। ਮਿਲ ਗਈ ਦਵਾਈ, ਆਣਾ ਸਫਲ ਹੋ ਗਿਆ ਨਾ ਅੱਜ ਮੇਰਾ, ਸਾਰੇ ਕੰਮ ਹੋ ਗਏ ਤਕਰੀਬਨ ਤਕਰੀਬਨ। ਤੇ ਉਹ ਕਹਿੰਦੇ ਕਿ ਪੁਰਾਣੀ ਰਸੀਦ ਪਈ ਸੀ ਉੱਦਾਂ ਮੇਰੇ ਕੋਲ, ਤੇ ਕਹਿੰਦੇ ਸਾਨੂੰ ਦੇ ਜਾਈਂ ਨਵੀਂ, ਜਦੋਂ ਡਾਕਟਰ ਤੈਨੂੰ ਲਿਖ ਕੇ ਦੇਣਗੇ ਨਾ, ਸਾਨੂੰ ਦਿਖਾ ਜੀਂ ਇੱਕ ਵਾਰੀ, ਦੇ ਕੇ ਨਹੀਂ ਜਾਈਂ, ਦਿਖਾ ਜੀਂ। ਮੈਂ ਕਿਹਾ ਠੀਕ ਹੈ। ਤੇ ਇੱਕ ਮਹੀਨੇ ਹੀ ਵੈਲਿਡ ਹੁੰਦਾ ਸੀ ਨਾ ਰਸੀਦ, ਤਾਂ ਕਰਕੇ। ਚਲੋ ਜੀ, ਹੁਣ ਮੈਂ ਚੱਲੀ ਘਰ, ਤੇ ਘਰ ਖਾ ਕੇ ਰੋਟੀ ਲੱਗੀ ਸੌਣ, ਤੇ ਫਿਰ ਹੈਰੀ ਨੂੰ ਲੈਣ ਜਾਣਾ ਸਕੂਲੇ, 2 ਵਜੇ ਦੁਬਾਰਾ ਆਣਾ, ਤੇ ਫਿਰ ਹੈਰੀ ਨੇ ਜਿਹੜੀ ਮੱਤ ਮਾਰਨੀ ਉਹ ਕਰੇ, ਬਰਦਾਸ਼ਤ ਕਰਨੀ। ਬੋਲਦਾ ਮੈਂ।
ਮੈਂ ਆਈਸਕ੍ਰੀਮ ਲੈ ਕੇ ਦੇ ਦੂੰ।
ਬਸ ਇਹਦੀ ਆਈਸਕ੍ਰੀਮ ਹੀ। ਚਲੋ ਆਈਸਕ੍ਰੀਮ ਲੈ ਚੱਲੀਏ।
ਆਏ ਬੋਲਦੇ ਅਗਲੇ ਸਤੀ ਮਾਨਾ ਮੈਂ ਨਹੀਂ ਆਣਾ।
ਕਾਹਤੋਂ?
ਪਤਾ ਨਹੀਂ।
ਫਿਰ ਉਸ ਤੋਂ ਅਗਲੇ?
ਉਸ ਤੋਂ ਵੀ ਨਹੀਂ।
ਬਸ ਖਤਮ ਆ?
ਹਾਂਜੀ।
ਹੈਰੀ ਨੂੰ ਭੇਜਤਾ ਮੈਂ ਆਈਸਕ੍ਰੀਮ ਲੈਣ ਤੇ ਮੈਂ ਆਈ ਆ ਮਾਰਕੀਟ, ਤੇ ਮੈਂ ਕੁਝ ਲੈਣਾ ਸੀ ਮਾਰਕੀਟ ਚੋਂ, ਤੇ ਉਹ ਫਿਰ ਦੁਕਾਨ ਹੀ ਬੰਦ ਨਿਕਲੀ, ਟਾਈਮ ਦਾ ਹੀ ਨਹੀਂ ਮੈਨੂੰ ਪਤਾ ਸੀ। ਬੈਠਾ ਬਾਹਰ, ਦੇਖਦੀ ਕਿਹੜਾ ਫਲੇਵਰ ਲਿੱਤਾ। ਪਿਛਲੀ ਵਾਰ ਤੇ ਨਿੰਬੂ ਦਾ ਲਿੱਤਾ ਸੀ ਤੇ ਉਹ ਇੰਨਾ ਖੱਟਾ ਫਲੇਵਰ ਸੀ। ਮੰਗੋ ਲਿੱਤੀ? ਹਾਂ, ਸੁਣਾਈ ਦੇ ਗਿਆ ਇਹਨੂੰ ਏਡੇ ਦੂਰੋਂ। ਸੁਣਾਈ ਦੇ ਗਿਆ ਏਡੀ ਦੂਰੋਂ ਮੇਰੀ ਆਵਾਜ਼? ਸੁਣਾਈ ਦੇ ਗਈ ਏਡੀ ਦੂਰੋਂ ਮੇਰੀ ਆਵਾਜ਼? ਅੱਛਾ, ਵਾਹ, ਮੈਨੂੰ ਵੀ ਦੇਈਂ। ਧਿਆਨ ਨਾਲ, ਡਿੱਗ ਚੱਲੀ।
ਮੈਂ ਫਰਾਗੋਲਾ ਤੇ ਮੈਂਗੋ ਤੇ ਮੈਂ
ਇੰਨਾ ਟੇਸਟੀ, ਜਿੱਦਾਂ ਅਸੀਂ ਅੰਬ ਨਹੀਂ ਖਾਂਦੇ ਵੇ ਹੈਰੀ, ਇੱਥੇ ਤੇ ਅੰਬ ਅਸੀਂ, ਮਤਲਬ ਕਿ ਇੰਡੀਆ ਵਾਲੇ ਅੰਬ ਤੇ ਮਿਲਦੇ ਹੀ ਨਹੀਂ ਹੈਗੇ ਨਾ, ਜੇ ਮਿਲਦੇ ਨੇ ਨਾ, ਬਹੁਤ ਭੈੜੇ ਜਿਹੇ ਅੰਬ ਹੁੰਦੇ ਨੇ, ਤੇ ਉਹ ਵੀ ਇੰਨੇ ਮਹਿੰਗੇ ਅੰਬ ਹੁੰਦੇ ਨੇ, ਤੇ ਮਤਲਬ ਅੱਵਲ ਤੇ ਉਹ ਮਿਲਦੇ ਹੀ ਨਹੀਂ ਅੰਬ, ਹਨਾ। ਤੇ ਆਹ ਵੈਰੀ ਵਧੀਆ ਤਰੀਕਾ ਇਹ ਵਧੀਆ, ਅਸੀਂ ਨਾ ਆਈਸਕ੍ਰੀਮ ਖਾ ਲਿਆ ਕਰਾਂਗੇ ਅੰਬ ਦੀ ਬਜਾਏ ice cream, same taste, same taste ਅੰਬ ਵਰਗਾ। ਤੇਰੀਆਂ ਕਿਤਾਬਾਂ ਵੀ ਲੈ ਕੇ ਗਈ ਅੱਜ ਮੈਂ।
ਹਾਂ?
ਕਿਤਾਬਾਂ ਲੀਬਰੋ ਦੀ ਦੁਕਾਨ ਸੇ ਲੈ ਗਈ ਮੈਂ। ਕੰਮ।
ਜਿਹੜੀ ਕੁਆਦਰਨੋ ਛੋਟੀ ਜਿਹੀ ਹੁੰਦੀ?
ਹਾਂ, ਛੋਟੀ ਵੀ ਹੈਗੀ ਹੈ।
ਉਹ ਨਹੀਂ ਕਰਨੀ।
ਚਲੋ ਨਾ ਕਰੀਂ, ਉਹ ਨਹੀਂ ਕਰੀ, ਸਾਰੀ ਕਰਨੀ ਪੈਣੀ ਹੈ, ਤੇਰੀ ਮਰਜ਼ੀ ਇੱਥੇ। ਨਿਆਣੇ ਬਹਿੰਦੇ ਨੇ ਪਿਓ ਦੇ ਮੋਢਿਆਂ ਤੇ, ਤੂੰ ਬੈਠਾ ਮਾਂ ਦੇ ਮੋਢਿਆਂ ਤੇ, ਹਨਾ? ਮਿਸਾਲ ਪੈਦਾ ਕਰਤੀ ਵੱਖਰੀ। ਬੜੀ ਗਰਮੀ ਲੱਗਦੀ ਪਈ। ਘਰ ਮੈਂ ਚਾਹ ਬਣਾ ਆਈ ਆਂ ਤੇ ਹੁਣ ਏਸੀ ਚੱਲਦਾ ਛੱਡ ਕੇ ਆਈ ਆਂ। ਮੈਂ ਕਿਹਾ ਫੇਰ ਉਹੀ ਗੱਲ ਨਾ ਹੋ ਜਾਏ ਕਿ ਆਂਦੇ ਹੀ ਗਰਮੋ ਗਰਮੀ ਤੇ ਅੱਧਾ ਘੰਟਾ ਕੂਲਿੰਗ ਕਰਨ ਤੇ ਲੱਗ ਜਾਵੇ। ਆ ਇਦਾਂ ਦੇ ਮੂੰਹ ਬੜੇ ਬਣਾਉਂਦਾ। ਇਹਨੂੰ ਇਹ ਨਹੀਂ ਕੈਮਰਾ ਚੱਲਦਾ ਪਿਆ, ਗੱਲ ਕਰਦੀ ਪਈ ਮੈਂ, ਹਨਾ, ਤੇ ਇਦਾਂ ਦਾ ਮੂੰਹ ਬਣਾਉਂਦਾ। ਤੇ ਉਹ ਬਾਅਦ ਵਿੱਚ ਮੈਨੂੰ ਫੋਨ 'ਚ ਲੱਗਦਾ ਹੁੰਦਾ ਪਤਾ, ਐਡੀਟਿੰਗ ਵੇਲੇ। ਫਿਰ ਮੇਰਾ ਦਿਲ ਕਰਦਾ ਤੇ ਮਾਰਾਂ ਤੇ ਚਪੇੜ ਖਿੱਚ ਕੇ ਫੋਨ ਦੇ ਵਿੱਚੋਂ। ਮੇਰਾ ਆਇਆ ਵੇ ਪਾਰਸਲ। ਮੈਨੂੰ ਜੂਲਰੀ ਦਾ ਸ਼ੌਂਕ ਹੈ, ਮਾੜੀ ਮੋਟੀ ਉਹੀ ਮੰਗਾਈ ਏ। ਤਾਂ ਮੈਂ ਨਾ ਤਾਂ ਹੀ ਨਹੀਂ ਚੁੰਨੀ ਲੈਂਦੀ ਹੈਗੀ। ਦੇਖੋ ਹੁਣ ਆਹ ਵੇਖੋ ਹਨਾ, ਆਹ ਦੇਖੋ ਟਾਇਰ ਵਿੱਚ, ਆਹ ਦੇਖੋ, ਇਦਾਂ ਮੇਰੇ ਨਾਲ ਕਿੰਨੀ ਵਾਰੀ ਹੋ ਚੁੱਕਿਆ। ਤੇ ਇੱਕ ਵਾਰੀ ਤਾਂ ਮੇਰੇ ਗਲੇ ਨੂੰ ਖਿੱਚ ਪੈ ਕੇ ਮੈਂ ਅਗਾਂਹ ਨੂੰ ਪੈਣ ਲੱਗੀ ਸੀ ਹਨਾ। ਤੇ ਜਿੰਨੀ ਮਰਜ਼ੀ ਕੇਅਰ ਨਾਲ ਮੈਂ ਚੱਲ ਜਾਂ, ਜਿੰਨੀ ਮਰਜ਼ੀ ਦਿਮਾਗ ਸੋਚਿਆ ਨਹੀਂ ਚੁੰਨੀ ਲਿੱਤੀ ਹੈ ਹਨਾ ਵੀ ਧਿਆਨ ਰੱਖਣਾ, ਨਹੀਂ ਰਹਿੰਦਾ ਧਿਆਨ। ਤੇ ਫਿਰ ਇਦਾਂ ਫਿਰ ਸੂਟ ਪਾਏ ਹੁੰਦੇ, ਇਦਾਂ ਚੰਗਾ ਵੀ ਨਹੀਂ ਲੱਗਦਾ ਹਨਾ। ਜੀ ਅੱਜ ਦੇ ਵਲੋਗ ਦਾ ਕਰਦੇ ਇੱਥੇ ਐਂਡ। ਤੇ ਹੁਣ 7:15 ਹੋ ਗਏ ਨੇ ਤੇ ਮੈਂ ਸ਼ਾਮ ਦੀ ਰੋਟੀ ਪਾਣੀ ਕਰ ਲਵਾਂ ਤੇ ਮਿਲਦੇ ਇੱਕ ਨਵੇਂ ਵਲੋਗ 'ਚ।